ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ 'ਚ ਸਭ ਤੋਂ ਵੱਧ ਵੋਟਾਂ ਨਾਲ ਜਿੱਤਣ ਵਾਲੇ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਹੁਣ ਇੱਕ ਨਵੀਂ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਖਡੂਰ ਸਾਹਿਬ ਤੋਂ ਸਾਂਸਦ ਤੇ ਇਸ ਸਮੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੇ ਉੱਤੇ ਐਨਐਸਏ ਦਾ ਵਾਧਾ ਕਰ ਦਿੱਤਾ ਗਿਆ ਸੀ ਪੰਜਾਬ ਸਰਕਾਰ ਦੇ ਵੱਲੋਂ, ਤੇ ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਹੈ। ਤੇ ਉੱਥੇ ਹੀ ਹੁਣ ਹਾਈ ਕੋਰਟ ਨੇ ਜਦੋਂ ਪੰਜਾਬ ਸਰਕਾਰ ਤੋਂ ਇਸ ਦਾ ਜਵਾਬ ਮੰਗਿਆ ਤਾਂ ਪੰਜਾਬ ਸਰਕਾਰ ਦੇ ਵੱਲੋਂ ਇਸ ਦਾ ਜਵਾਬ ਵੀ ਦਾਖਲ ਕਰ ਦਿੱਤਾ ਗਿਆ ਹੈ। ਬੇਹੱਦ ਹੈਰਾਨੀਜਨਕ ਜਿਹੜਾ ਜਵਾਬ ਹੈ ਉਹ ਪੇਸ਼ ਕੀਤਾ ਗਿਆ ਹੈ। ਜਵਾਬ ਦੇ ਵਿੱਚ ਲਿਖਿਆ ਗਿਆ ਹੈ ਕਿ ਸੀਐਮ ਮਾਨ ਨੂੰ ਦੀ ਜਾਨ ਨੂੰ ਅੰਮ੍ਰਿਤਪਾਲ ਤੇ ਉਸ ਦੇ ਸਾਥੀਆਂ ਤੋਂ ਖਤਰਾ ਹੈ, ਕਿਉਂਕਿ ਅਜਨਾਲਾ ਘਟਨਾ ਸਮੇਂ ਅਜਿਹਾ ਬਿਆਨ ਅੰਮ੍ਰਿਤਪਾਲ ਦੇ ਵੱਲੋਂ ਦਿੱਤਾ ਗਿਆ ਸੀ। ਅੱਗੇ ਵਧਣ ਤੋਂ ਪਹਿਲਾਂ ਜੇਕਰ ਅਜਨਾਲਾ ਹਿੰਸਾ ਦੀ ਗੱਲ ਕਰੀਏ ਤਾਂ ਅਜਨਾਲਾ ਹਿੰਸਾ ਦੇ ਉੱਤੇ ਵੀ ਪੂਰੀ ਕਹਾਣੀ ਤੁਹਾਨੂੰ ਸਮਝਾਵਾਂਗੇ ਕਿ ਪਿਛਲੇ ਸਾਲ ਚੌਵੀ ਫਰਵਰੀ ਦੋ ਹਜ਼ਾਰ ਤੇਈ ਨੂੰ ਅੰਮ੍ਰਿਤਪਾਲ ਸਿੰਘ ਦੇ ਇੱਕ ਸਾਥੀ ਤੂਫਾਨ ਸਿੰਘ ਨੂੰ ਅਜਨਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਅੰਮ੍ਰਿਤਪਾਲ ਅਲਟੀਮੇਟਮ ਵੀ ਦਿੰਦੇ ਨੇ ਕਿ ਤੂਫਾਨ ਸਿੰਘ ਨੂੰ ਛੱਡ ਦਿੱਤਾ ਜਾਵੇ, ਪਰ ਪੰਜਾਬ ਪੁਲਿਸ ਜਦੋਂ ਅਜਿਹਾ ਨਹੀਂ ਕਰਦੀ ਤਾਂ ਅੰਮ੍ਰਿਤਪਾਲ ਇੱਕ ਖਾਲਸਾ ਵਹੀਰ ਕੱਢਦੇ ਹੋਏ ਵੱਡੇ ਇਕੱਠ ਦੇ ਨਾਲ ਅਜਨਾਲਾ ਥਾਣੇ ਵੱਲ ਵਧਦੇ ਨੇ ਤੇ ਉੱਥੇ ਹੀ ਇੱਕ ਬੈਰੀਕੇਡਿੰਗ ਤੋੜਨ ਤੋਂ ਬਾਅਦ ਪੁਲਿਸ ਦੇ ਨਾਲ ਝੜਪ ਵੀ ਹੁੰਦੀ ਹੈ, ਜਿਸ ਤੋਂ ਬਾਅਦ ਪੁਲਿਸ ਇਲਜ਼ਾਮ ਲਗਾਉਂਦੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਪੂਰੇ ਝੜਪ ਦੇ ਵਿੱਚ ਕਈ ਪੁਲਿਸ ਮੁਲਾਜ਼ਮ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ ਤੇ ਉੱਥੇ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਬਕਾ ਸੰਸਦ ਤੇ ਸਮੇਂ ਪੰਜਾਬ ਰਾਜ ਮੰਤਰੀ ਜਿਹੜੇ ਨੇ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਇੱਕ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ। ਸੋ ਜਿਸ ਦੇ ਜਵਾਬ ਦੇ ਵਜੋਂ ਅੰਮ੍ਰਿਤਪਾਲ ਇੱਕ ਵੀਡੀਓ ਜਾਰੀ ਕਰਦਾ ਹੈ, ਜਿਸ ਦੇ ਵਿੱਚ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਅੰਮ੍ਰਿਤਪਾਲ ਸਿੰਘ ਰਵਨੀਤ ਸਿੰਘ ਬਿੱਟੂ ਦੇ ਸਵਾਲ ਦਾ ਜਵਾਬ ਦਿੰਦਾ ਹੈ ਤੇ ਨਾਲ ਹੀ ਨਾਲ ਇਹ ਕਿਹਾ ਜਾਂਦਾ ਹੈ ਕਿ ਬੇਅੰਤ ਸਿੰਘ ਵਰਗਾ ਹਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਹੋਏਗਾ ਜੇਕਰ ਪੰਜਾਬ ਸਰਕਾਰ ਆਪਣੇ ਕੰਮ ਨਹੀਂ ਸੁਧਾਰੇਗੀ। ਸੋ ਉਸ ਤੋਂ ਬਾਅਦ ਇਹ ਤਰਕ ਦਿੱਤਾ ਗਿਆ ਹੈ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਹ ਪੱਖ ਰੱਖਿਆ ਗਿਆ ਹੈ। ਇਸ ਵੀਡੀਓ ਨੂੰ ਆਧਾਰ ਬਣਾ ਕੇ ਇੱਕ ਦੱਸਿਆ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਤੋਂ ਜਾਨ ਦਾ ਖਤਰਾ ਹੈ। ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਜੇਕਰ ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਆਉਂਦਾ ਹੈ ਤਾਂ ਪੰਜਾਬ ਦੀ ਨੌਜਵਾਨੀ ਨੂੰ ਭੜਕਾਏਗਾ, ਭੜਕਾਊ ਬਿਆਨ ਦੇਗਾ, ਜਿਸ ਕਰਕੇ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋਏਗੀ, ਪੰਜਾਬ ਦਾ ਮਾਹੌਲ ਖਰਾਬ ਹੋਏਗਾ। ਇਸ ਕਰਕੇ ਐਨਐਸਏ ਵਧਾਇਆ ਗਿਆ ਹੈ। ਸੋ ਇਸ ਬਾਬਤ ਹੋਰ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਅੰਮ੍ਰਿਤਪਾਲ ਸਿੰਘ ਦਾ ਪੱਖ ਵੀ, ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦਾ ਵੀ ਪੱਖ ਜਾਣਾਂਗੇ ਤੇ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦਾ ਵੀ ਪੱਖ ਜਾਣਾਂਗੇ, ਪਰ ਉਸ ਤੋਂ ਪਹਿਲਾਂ ਇਹ ਬੇਹੱਦ ਅਹਿਮ ਹੋ ਜਾਂਦਾ ਹੈ ਕਿ ਮੌਜੂਦਾ ਸਾਂਸਦ ਨੇ ਅੰਮ੍ਰਿਤਪਾਲ। ਐਨਐਸਏ ਦੀ ਮਿਆਦ ਦੀ ਗੱਲ ਕਰੀਏ ਤਾਂ ਇੱਕ ਸਾਲ ਦੀ ਮਿਆਦ ਜਿਹੜੀ ਆ ਉਹ ਹੁੰਦੀ ਹੈ। ਇਸ ਦੇ ਦਰਮਿਆਨ ਕਈ ਤਰੀਕੇ ਦੇ ਹੋਰ ਪ੍ਰੋਸੈਸ ਵੀ ਐਨਐਸਏ ਦੇ ਵਿਚਕਾਰ ਹੁੰਦੇ ਨੇ। ਐਨਐਸਏ ਦੇ ਵਿੱਚ ਗੱਲ ਕਰੀਏ ਤਾਂ ਨੈਸ਼ਨਲ ਸਿਕਿਉਰਿਟੀ ਐਕਟ, ਦੇਸ਼ ਨੂੰ ਤੋੜਨ ਜੇ ਬਿਆਨ ਜਾਂ ਫਿਰ ਇਸ ਤੋਂ ਇਲਾਵਾ ਜਿਸ ਦੇ ਨਾਲ ਦੇਸ਼ ਨੂੰ ਖਤਰਾ ਹੋਵੇ, ਉਹ ਪੂਰੇ ਮਾਮਲਿਆਂ ਦੇ ਵਿੱਚ ਐਨਐਸਏ ਲਗਾਈ ਜਾਂਦੀ ਹੈ। ਅੰਮ੍ਰਿਤਪਾਲ ਸਿੰਘ ਦੀ ਪਿਛਲੇ ਸਾਲ ਮਾਰਚ ਦੇ ਵਿੱਚ ਗ੍ਰਿਫਤਾਰੀ ਹੁੰਦੀ ਹੈ। ਰੋਡੇ ਪਿੰਡ ਦਾ ਕੇ ਅੰਮ੍ਰਿਤਪਾਲ ਸਰੈਂਡਰ ਕਰਦੇ ਨੇ, ਜਿਸ ਤੋਂ ਬਾਅਦ ਲਗਾਤਾਰ ਅੰਮ੍ਰਿਤਪਾਲ ਆਪਣੇ ਨੌ ਸਾਥੀਆਂ ਸਮੇਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉੱਥੋਂ ਹੀ ਲੋਕ ਸਭਾ ਚੋਣਾਂ ਲੜੀਆਂ, ਖਡੂਰ ਸਾਹਿਬ ਤੋਂ ਚੋਣ ਲੜੀ ਤੇ ਪੰਜਾਬ ਦੇ ਵਿੱਚ ਸਭ ਤੋਂ ਵੋਟਾਂ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤਣ ਵਾਲੇ ਉਮੀਦਵਾਰ ਵੀ ਨੇ ਅੰਮ੍ਰਿਤਪਾਲ ਤੇ ਮੌਜੂਦਾ ਸਾਂਸਦ ਨੇ ਖਡੂਰ ਸਾਹਿਬ ਤੋਂ। ਸਹੁੰ ਚੱਕ ਸਮਾਗਮ ਵੀ ਹੋਇਆ ਸੀ ਇਹਨਾਂ ਦਾ, ਜਿੱਥੇ ਇਹਨਾਂ ਨੇ ਸਹੁੰ ਚੁੱਕੀ ਸੀ ਐਮਪੀ ਦੇ ਅਹੁਦੇ ਦੀ ਤੇ ਪੂਰੀ ਸੁਰੱਖਿਆ ਦੇ ਨਾਲ ਲਿਆਂਦਾ ਗਿਆ ਸੀ। ਤੋਂ ਉਸ ਤੋਂ ਬਾਅਦ ਐਨਐਸਏ ਵਧਾ ਦਿੱਤਾ ਗਿਆ। ਇਸੇ ਸਾਲ ਪੰਜਾਬ ਸਰਕਾਰ ਦੇ ਵੱਲੋਂ ਵਾਧਾ ਕੀਤਾ ਗਿਆ ਐਨਐਸਏ ਦੇ ਵਿੱਚ ਤੇ ਉਸ ਪੂਰੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ। ਕਾਰਨ ਹਾਈ ਕੋਰਟ ਦੇ ਵੱਲੋਂ ਪੁੱਛਿਆ ਗਿਆ ਸੀ ਕਿ ਕੀ ਅਜਿਹੇ ਕਾਰਨ ਨੇ ਕਿ ਅੰਮ੍ਰਿਤਪਾਲ ਦੀ ਐਨਐਸਏ ਦੇ ਵਿੱਚ ਵਾਧਾ ਕੀਤਾ ਗਿਆ ਹੈ। ਸੋ ਉਸ ਦੇ ਉੱਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਬੇਹੱਦ ਹੈਰਾਨੀ ਕਰਨ ਵਾਲਾ, ਹੈਰਾਨੀਜਨਕ ਜਵਾਬ ਦਿੱਤਾ ਗਿਆ ਹੈ ਕਿ ਅੰਮ੍ਰਿਤਪਾਲ ਦੇ ਅਤੇ ਉਹਦੇ ਸਾਥੀਆਂ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਨ ਦਾ ਖਤਰਾ ਹੈ। ਵੀਡੀਓ ਜਿਹੜੀ ਹੈ ਉਹ ਦਿੱਤੀ ਗਈ ਹੈ, ਜਿਸ ਦੇ ਵਿੱਚ ਅੰਮ੍ਰਿਤਪਾਲ ਇਹ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਬੇਅੰਤ ਸਿੰਘ ਵਰਗਾ ਹਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਵੇਗਾ। ਸੋ ਇਸ ਬਾਬਤ ਹੋਰ ਗੱਲਬਾਤ ਕਰਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਸਾਬਕਾ ਸਾਂਸਦ ਤੇ ਅੰਮ੍ਰਿਤਪਾਲ ਸਿੰਘ ਦਾ ਕੇਸ ਲੜ ਰਹੇ ਰਾਜਦੇਵ ਸਿੰਘ ਖਾਲਸਾ ਜੀ। ਰਾਜਦੇਵ ਖਾਲਸਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਦੇ ਉੱਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ ਜੀ।
ਜੀ, MP Amritpal Singh ਹੋਰਾਂ ਦੇ ਉੱਤੇ ਵਧਾਈ ਗਈ ਐਨਐਸਏ ਨੂੰ ਲੈ ਕੇ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਜਵਾਬ ਦਾਖਲ ਕੀਤਾ ਹੈ ਕਿ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਤੋਂ ਖਤਰਾ ਹੈ ਜਾਨ ਦਾ ਅੰਮ੍ਰਿਤਪਾਲ ਤੋਂ, ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਘਟਨਾਕ੍ਰਮ ਨੂੰ?
ਦੇਖੋ ਜੀ, ਇਹ ਜਿਹੜਾ ਹੈਗਾ ਖਤਰੇ ਵਾਲੀ ਗੱਲ ਹੈ ਜਿਹੜੀ ਬਨਾਵਟੀ ਬਣਾਈ ਗਈ ਹੈ ਤੇ ਮੁਕੰਮਲ ਤੌਰ ਤੇ ਝੂਠੀ ਹੈ।
ਜੀ
ਤੁਸੀਂ ਇਹ ਦੇਖੋ ਵੀ ਜਿੰਨਾ ਚਿਰ ਉਹ ਬਾਹਰ ਵਿਚਰਦੇ ਸੀ, ਭਾਈ ਅੰਮ੍ਰਿਤਪਾਲ ਸਿੰਘ ਲੰਬਾ ਸਮਾਂ ਬਾਹਰ ਵਿਚਰਦੇ ਰਹੇ ਹੈ, ਉਹਨਾਂ ਨੇ ਬਹੀਰ ਵੀ ਚਲਾਈ, ਅੰਮ੍ਰਿਤ ਸੰਚਾਰ ਦੇ ਲਈ ਬਹੀਰ ਚਲਾਈ ਤੇ ਆਪਣਾ ਪ੍ਰਚਾਰ ਵੀ ਕੀਤਾ ਨਸ਼ਿਆਂ ਦੇ ਖਿਲਾਫ ਤੇ ਸਿੱਖੀ ਸਰੂਪ ਦੇ ਵਿੱਚ ਲਿਆਉਣ ਦੇ ਲਈ ਵੀ ਪ੍ਰਚਾਰ ਕੀਤਾ, ਤੇ ਉਸ ਸਮੇਂ ਕਿਤੇ ਕੋਈ ਹਿੰਸਾ ਹੋਈ ਨਹੀਂ।
ਜੀ ਜੀ।
ਕੋਈ ਉਸ ਸਮੇਂ ਜਿਹੜੀ ਐਸੀ ਗੱਲ ਨਹੀਂ ਸੀ ਵੀ ਜਿਹਤੋਂ ਲੱਗੇ ਕੋਈ ਇਹੀ ਜਿਹੀ ਗੱਲ ਵੀ ਕਿਸੇ ਨੂੰ ਖਤਰਾ ਪੈਦਾ ਹੋ ਗਿਆ। ਬੜੇ ਅਮਨ ਅਮਾਨ ਦੇ ਨਾਲ, ਸ਼ਾਂਤੀਪੂਰਵਕ ਢੰਗ ਦੇ ਨਾਲ ਉਹਨਾਂ ਨੇ ਇਹ ਸਾਰੇ ਜਿਹੜੇ ਸੀ ਬਹੀਰ ਵਾਲੇ, ਅੰਮ੍ਰਿਤ ਸੰਚਾਰ ਵਾਲੇ ਤੇ ਸਿੱਖੀ ਨੂੰ ਉਭਾਰਨ ਵਾਲੇ ਸਾਰੇ ਕੰਮ ਕੀਤੇ। ਇਹ ਉਹਨਾਂ ਦਾ ਸੰਵਿਧਾਨਕ ਹੱਕ ਸੀ ਤੇ ਉਹਨਾਂ ਨੇ ਸੰਵਿਧਾਨਕ ਹੱਕਾਂ ਮੁਤਾਬਕ ਇਹ ਸਾਰੇ ਕੰਮ ਕੀਤੇ।
ਜੀ ਜੀ
ਇਹ ਬਹਾਨਾ ਜਿਹੜਾ ਹੈਗਾ ਕਿ ਹੁਣ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਤੇ ਹੁਣ ਉਹਨਾਂ ਤੋਂ ਕੀ ਖਤਰਾ ਪੈਦਾ ਹੋ ਗਿਆ? ਜਿਹੜੀਆਂ ਕਲਿੱਪਾਂ ਨਾਲ ਲਾਈਆਂ ਨੇ ਵੀ ਉਹਨਾਂ ਨੇ ਕਿਹਾ ਸੀ ਬਈ ਇਹ ਬੇਅੰਤ ਸਿੰਘ ਮਾਨ ਨੂੰ ਜਿਹੜਾ ਜ਼ੁਲਮ ਹੋ ਰਹੇ ਨੇ ਉਹ ਜਿਹਾ ਹੋਊਗਾ, ਇਹ ਕਹਾਣੀਆਂ ਜਿਹੜੀਆਂ ਨੇ ਫਰਜ਼ੀ ਬਣਾਈਆਂ ਨੇ। ਉਹਨਾਂ ਨੇ ਤਾਂ ਇੱਕ ਰੋਸ ਪ੍ਰਗਟ ਕੀਤਾ ਸੀ ਕਿ ਇਸ ਤਰੀਕੇ ਦੇ ਨਾਲ ਸਿੱਖਾਂ ਤੇ ਜ਼ੁਲਮ ਹੋ ਰਹੇ ਨੇ, ਤਸ਼ੱਦਦ ਹੋ ਰਹੇ ਨੇ ਤੇ ਇਹ ਜਿਹੜੇ ਆ ਬੰਦ ਹੋਣੇ ਚਾਹੀਦੇ ਆ। ਇਹ ਜਿਹੜੀ ਕਹਾਣੀ ਮਨ ਘੜਤ ਬਿਲਕੁਲ ਝੂਠੀ ਜਿਹੜੀ ਹੈ ਇੱਕ ਫਿਲਮੀ ਢੰਗ ਦੇ ਨਾਲ ਬਣਾਈ ਗਈ ਹੈ ਕਿ ਚੀਫ ਮਿਨਿਸਟਰ ਨੂੰ ਜਾਨ ਦਾ ਖਤਰਾ ਹੈ ਭਾਈ ਅੰਮ੍ਰਿਤਪਾਲ ਸਿੰਘ ਤੋਂ, ਇਹ ਤਾਂ ਇੱਕ ਜਿਹੜੀ ਹੈ ਇਸ ਲਈ ਬਣਾਈ ਗਈ ਹੈ ਕਿ ਉਹਨਾਂ ਨੂੰ ਨਜ਼ਰਬੰਦ ਰੱਖਿਆ ਜਾ ਸਕੇ।
ਜੀ
ਅਸਲ ਖਤਰਾ ਜਿਹੜਾ ਹੈ ਉਹ ਸਰੀਰ ਦਾ ਖਤਰਾ ਨਹੀਂ ਹੈ, ਕੋਈ ਫਿਜ਼ੀਕਲ ਖਤਰਾ ਨਹੀਂ ਹੈ ਭਗਵੰਤ ਮਾਨ ਨੂੰ, ਉਹ ਰਾਜਨੀਤੀ ਦਾ ਖਤਰਾ ਹੈ।
ਜੀ
ਰਾਜਨੀਤੀ ਦਾ ਉਹਨੂੰ ਖਤਰਾ ਹੈ ਕਿ ਮੇਰੀ ਰਾਜਨੀਤੀ ਖਤਮ ਹੋ ਜਾਣੀ ਹੈ, ਪੰਜਾਬ ਚੋਂ ਮੇਰੀ ਸਰਕਾਰ ਚਲੀ ਜਾਣੀ ਹੈ ਤੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹੁੰਦੇ ਨੇ। ਇਸ ਦੇ ਲਈ ਇਹ ਫਰਜ਼ੀ ਕਹਾਣੀ ਬਣਾਈ ਗਈ ਤੇ ਵਿਚਾਰਾਂ ਦੀ ਕੋਈ ਭਿੰਨਤਾ ਹੋਵੇ, ਵਿਚਾਰਾਂ ਦੇ ਵਿੱਚ ਜਿਹੜਾ ਹੋਵੇ ਕੋਈ ਉਹ ਆਪਸ ਦੇ ਵਿੱਚ ਨਾ ਮਿਲਦੇ ਹੋਣ ਤਾਂ ਉਹਦਾ ਰਸਤਾ ਨਜ਼ਰਬੰਦੀ ਤਾਂ ਨਹੀਂ ਹੁੰਦਾ।
ਜੀ
ਉਹ ਤਾਂ ਲੋਕਾਂ ਦੇ ਵਿੱਚ ਤੁਸੀਂ ਆਪਦੀਆਂ ਦਲੀਲਾਂ ਦਿਓ, ਆਪਦੀਆਂ ਦਲੀਲਾਂ ਦਿੰਦੇ ਨੇ। ਦਲੀਲਾਂ ਨੂੰ ਛੱਡ ਕੇ ਇਹ ਨਜ਼ਰਬੰਦੀ ਦੇ ਰਾਹ ਤੇ ਆ ਗਿਆ ਤੇ ਝੂਠੀਆਂ ਕਹਾਣੀਆਂ ਜਿਹੜੀਆਂ ਨੇ ਉਹ ਭਾਜਪਾ ਦੇ ਨਾਲ ਮਿਲ ਕੇ ਜਿਹੜੀ ਸੈਂਟਰ ਦੀ ਹੈ ਉਹਦੇ ਨਾਲ ਝੂਠੀਆਂ ਕਹਾਣੀਆਂ ਘੜੀਆਂ ਜਾ ਰਹੀਆਂ ਨੇ ਕਿ ਉਹਨਾਂ ਨੂੰ ਪੰਜਾਬ ਤੋਂ ਬਾਹਰ ਰੱਖਿਆ ਜਾਵੇ, ਭਾਈ ਸਾਹਿਬ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਰੱਖਿਆ ਜਾਵੇ। ਇਹ ਇੱਕ ਬਹੁਤ ਹੀ ਮੰਦਭਾਗਾ ਜਿਹੜਾ ਹੈਗਾ ਕਦਮ ਹੈ ਜਿਹੜਾ ਭਗਵੰਤ ਮਾਨ ਉਠਾ ਰਿਹਾ ਤੇ ਲੋਕ ਰਾਜ ਦੇ ਬਹੁਤ ਖਿਲਾਫ ਹੈ।
ਜੀ ਖਾਲਸਾ ਜੀ, ਜੇਕਰ ਸਰਕਾਰਾਂ ਦੀ ਗੱਲ ਕਰੀਏ, ਚਾਹੇ ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਜਗਤਾਰ ਸਿੰਘ ਹਵਾਰਾ ਦਾ ਜਾਂ ਫਿਰ ਰਾਜੋਆਣਾ ਸਾਹਿਬ ਦਾ, ਤਾਂ ਉਸ ਸਮੇਂ ਵੀ ਸਰਕਾਰਾਂ ਇਹੀ ਕਹਿੰਦੀਆਂ ਨੇ ਕਿ ਇਹਨਾਂ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਜਾਵੇਗਾ। ਜੇਕਰ ਆਪਾਂ ਸਾਰਾ ਸਿਨੈਰੀਓ ਅੰਮ੍ਰਿਤਪਾਲ ਵਾਲੇ ਬਾਰੇ ਵੀ ਦੇਖੀਏ ਤਾਂ ਉਸ ਸਮੇਂ ਵੀ ਇਹੀ ਕਿਹਾ ਗਿਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਆ ਕੇ ਭੜਕਾਊ ਬਿਆਨ ਦੇ ਕੇ ਭੜਕਾਉਣਗੇ।
ਹਾਂ ਬਿਲਕੁਲ ਜੀ, ਬਿਲਕੁਲ ਮੁਕੰਮਲ ਤੌਰ ਤੇ ਝੂਠ ਕਿਹਾ ਗਿਆ ਹੈ। ਜਦੋਂ ਉਹਨਾਂ ਨੇ ਇੰਨਾ ਲੰਬਾ ਸਮਾਂ ਬਹੀਰ ਚਲਾਈ ਉਸ ਸਮੇਂ ਤਾਂ ਕਿਸੇ ਨੂੰ ਭੜਕਾਇਆ ਨਹੀਂ, ਨਾ ਕੋਈ ਭੜਕਾਹਟ ਦੇ ਵਿੱਚ ਆਇਆ ਤੇ ਨਾ ਕੋਈ ਹਿੰਸਾ ਹੋਈ ਪੰਜਾਬ ਦੇ ਵਿੱਚ, ਨਾ ਕੋਈ ਭੜਕਾਹਟ ਪੈਦਾ ਕੀਤੀ, ਅਮਨ ਅਮਾਨ ਨਾਲ ਚਲਾਈ।
ਜੀ ਜੀ
ਇਹ ਤਾਂ ਸਿੱਖੀ ਦੀ ਲਹਿਰ ਤੋਂ ਡਰਦੇ ਨੇ। ਇਹ ਕਹਿੰਦੇ ਆ ਵੀ ਸਿੱਖ ਧਰਮ ਦਾ ਪ੍ਰਚਾਰ ਨਾ ਹੋਵੇ, ਕੋਈ ਅੰਮ੍ਰਿਤ ਨਾ ਛਕੇ, ਜਿਹਨੇ ਅੰਮ੍ਰਿਤ ਛਕ ਲਿਆ ਉਹਨੂੰ ਆਪਦਾ ਦੁਸ਼ਮਣ ਸਮਝਣ ਲੱਗ ਜਾਂਦੇ ਨੇ।
ਜੀ
ਤੇ ਕੋਈ ਇਹਨਾਂ ਤੋਂ ਜਿਹੜਾ ਹੈ ਉਹ ਖਤਰਾ ਨਹੀਂ ਹੈ। ਇਹ ਤਾਂ ਇੱਕ ਰਾਜਨੀਤੀ ਦੀ ਖੇਡ ਬਣਾਈ ਹੋਈ ਹੈ ਜਿਹੜੀ ਦੋਹਾਂ ਸਰਕਾਰਾਂ ਨੇ, ਪੰਜਾਬ ਤੇ ਸੈਂਟਰ ਦੀ ਸਰਕਾਰ ਨੇ ਜਿਹੜੀ ਆ ਉਹ ਰਲ ਕੇ ਬਣਾਈ ਹੋਈ ਹੈ। ਤੇ ਪੰਜਾਬ ਦੇ ਵਿੱਚ ਅਮਨ ਅਮਾਨ ਤਾਂ ਤੁਸੀਂ ਹੁਣ ਅੱਜ ਦੀ ਹਾਲਾਤ ਦੇਖੋ, ਉਹ ਹਾਲਾਤ ਤੋਂ ਤਾਂ ਨਜ਼ਰਬੰਦ ਨੇ ਤੇ ਇਹ ਤੋਂ ਮਾੜੀ ਹਾਲਤ ਤਾਂ ਅਮਨ ਕਾਨੂੰਨ ਦੀ ਕਦੇ ਹੋ ਨਹੀਂ ਸਕਦੀ ਜਿਹੀ ਜੀ ਹਾਲਾਤ ਹੁਣ ਹੈ। ਤੇ ਹੁਣ ਇਹ ਭਗਵੰਤ ਮਾਨ ਕਰਕੇ ਹੀ ਅਮਨ ਅਮਾਨ ਦੀ ਜਿਹੜੀ ਹਾਲਾਤ ਹੈ ਉਹ ਖਰਾਬ ਹੋਏ ਹੋਏ ਨੇ।
ਜੀ
ਤੇ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਇਹ ਹਾਲਾਤ ਚੱਲ ਰਹੇ ਨੇ, ਤਾਂ ਇਹ ਇਹ ਖਤਰਾ ਤਾਂ ਫਿਰ ਭਗਵੰਤ ਮਾਨ ਤੋਂ ਹੋਇਆ ਨਾ, ਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਹੋਇਆ। ਤੇ ਹੁਣ ਇਹ ਕਿਉਂ ਨਾ ਠੀਕ ਕਰ ਸਕੇ ਅਮਨ ਕਾਨੂੰਨ ਦੀ ਹਾਲਤ ਨੂੰ?
ਜੀ
ਅਮਨ ਕਾਨੂੰਨ ਦੀ ਹਾਲਤ ਇਹੀ ਜਿਹੀ ਕਿਉਂ ਹੋਈ ਪਈ ਹੈ? ਇਹ ਬਿਹਾਰ ਤੇ ਬਿਹਾਰ ਵਰਗੀ ਹਾਲਤ ਹੋਈ ਪਈ ਹੈ, ਜਿੱਥੇ ਕਿਸੇ ਦੀ ਜਾਨ ਸੁਰੱਖਿਅਤ ਨਹੀਂ, ਕਿਤੇ ਕੋਈ ਜਿਹੜਾ ਹੈ ਅਮਨ ਕਾਨੂੰਨ ਦੀ ਹਾਲਤ ਬਿਹਤਰ ਨਹੀਂ ਹੈ।
ਜੀ ਜੀ
ਸੋ ਸਾਰਾ ਜਿਹੜਾ ਨੁਕਸ ਹੈ ਉਹ ਸਰਕਾਰ 'ਚ ਹੈ। ਵਜ਼ੀਰ ਬਦਲ ਤੇ ਵਜ਼ੀਰ ਵੀ ਤਾਂ ਹੀ ਬਦਲੇ ਆ ਵੀ ਹਾਲਤ ਪੰਜਾਬ ਦੀ ਠੀਕ ਨਹੀਂ ਹੈ, ਉਹਨਾਂ ਨੂੰ ਨਵੇਂ ਬਣਾ ਤੇ।
ਜੀ
ਇਹ ਤਾਂ ਮੰਨੀ ਜਾਂਦੇ ਆ ਵੀ ਹਾਲਤ ਪੰਜਾਬ ਦੀ ਠੀਕ ਨਹੀਂ ਹੈ। ਸਾਰੀਆਂ ਗੱਲਾਂ ਇਕਵਾਲੀਆ ਬਿਆਨ ਨੇ ਇਹਨਾਂ ਦੇ।
ਜੀ ਬਹੁਤ ਬਹੁਤ ਧੰਨਵਾਦ ਖਾਲਸਾ ਜੀ, ਪੂਰੀ ਜਾਣਕਾਰੀ ਦੇਣ ਦੇ ਲਈ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ।
ਬਹੁਤ ਮਿਹਰਬਾਨੀ ਜੀ, ਵਾਹਿਗੁਰੂ ਜੀ।
ਰਾਜਦੇਵ ਸਿੰਘ ਖਾਲਸਾ ਸਾਬਕਾ ਸੰਸਦ ਤੇ ਅੰਮ੍ਰਿਤਪਾਲ ਸਿੰਘ ਦਾ ਕੇਸ ਲੜ ਰਹੇ ਵਕੀਲ, ਜਿਨ੍ਹਾਂ ਦੇ ਨਾਲ ਗੱਲਬਾਤ ਤੁਸੀਂ ਸੁਣੀ ਹੈ ਤੇ ਗੱਲਬਾਤ ਕਰਦੇ ਹੋਏ ਰਾਜਦੇਵ ਸਿੰਘ ਖਾਲਸਾ ਹੋਰਾਂ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਪ੍ਰਤੀ ਗਲਤ ਧਾਰਨਾ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਬਣਵਾਈ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਵੀ ਇਲਜ਼ਾਮ ਲਗਾਇਆ ਕਿ ਅੰਮ੍ਰਿਤਪਾਲ ਤੋਂ ਨਹੀਂ ਬਲਕਿ ਪੰਜਾਬ ਸਰਕਾਰ ਤੋਂ ਪੰਜਾਬ ਨੂੰ ਖਤਰਾ ਹੈ। ਪੰਜਾਬ ਸਰਕਾਰ ਆਪਣੇ ਕੰਮਾਂ ਦੇ ਵਿੱਚ ਅਸਮਰਥ ਦਿਖਾਈ ਦੇ ਰਹੀ ਹੈ। ਲਗਾਤਾਰ ਪੰਜਵੀਂ ਵਾਰ ਜਿਹੜਾ ਹੈ ਕੈਬਨਿਟ ਦੇ ਵਿੱਚ ਵੀ ਫੇਰ ਬਦਲ ਕੀਤਾ ਗਿਆ ਹੈ, ਹਰ ਵਾਰ ਇਹ ਫੇਰ ਬਦਲ ਕਰਦੇ ਨੇ। ਸੋ ਜਿਹੜਾ ਇਹਨਾਂ ਦੇ ਵੱਲੋਂ ਨਿਸ਼ਾਨਾ ਪੰਜਾਬ ਸਰਕਾਰ ਦੇ ਉੱਤੇ ਸਾਧਿਆ ਗਿਆ ਹੈ। ਸੋ ਪੰਜਾਬ ਸਰਕਾਰ ਦੀ ਜੇਕਰ ਗੱਲ ਕਰੀਏ ਤਾਂ ਇਲਜ਼ਾਮ ਲਗਾਏ ਗਏ ਨੇ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੇ ਉੱਤੇ ਕਿ ਇਸ ਦਾ ਦੇ ਵੱਲੋਂ ਜੇਕਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਸਿੰਘ ਦੇ ਉੱਤੇ ਐਨਐਸਏ ਦੇ ਵਿੱਚ ਵਾਧਾ ਇਸ ਕਰਕੇ ਕੀਤਾ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਤੋਂ ਜਾਨ ਦਾ ਖਤਰਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਅਜਨਾਲਾ ਹਿੰਸਾ ਦੇ ਸਮੇਂ ਇਹ ਬਿਆਨ ਅੰਮ੍ਰਿਤਪਾਲ ਦੇ ਵੱਲੋਂ ਦਿੱਤਾ ਗਿਆ ਸੀ। ਉਸ ਦੀ ਵੀਡੀਓ ਕਲਿੱਪ ਦੇ ਆਧਾਰ ਦੇ ਉੱਤੇ ਇਹ ਗੱਲ ਆਖੀ ਗਈ ਹੈ, ਜਿਸ ਦੇ ਵਿੱਚ ਅੰਮ੍ਰਿਤਪਾਲ ਕਹਿੰਦਾ ਦਿਖਾਈ ਦੇ ਰਿਹਾ ਹੈ ਕਿ ਬੇਅੰਤ ਸਿੰਘ ਵਾਲਾ ਹਾਲ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਏਗਾ। ਸੋ ਇਸ ਪੂਰੇ ਮਾਮਲੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਬੱਬੀ ਬਾਦਲ ਜੀ। ਬੱਬੀ ਬਾਦਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ।
ਬਹੁਤ ਧੰਨਵਾਦ ਜੀ, ਮੈਨੂੰ ਵੀ ਬੜਾ ਮਾਣ ਮਹਿਸੂਸ ਹੋ ਰਿਹਾ ਹੈ।
ਜੀ ਬੱਬੀ ਬਾਦਲ ਜੀ, ਜੇਕਰ ਗੱਲ ਕਰੀਏ ਖਡੂਰ ਸਾਹਿਬ ਤੋਂ ਸਾਂਸਦ MP Amritpal ਦੀ, ਤਾਂ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦੇ ਉੱਤੇ ਐਨਐਸਏ ਦੀ ਵਾਧਾ ਕੀਤਾ ਗਿਆ ਸੀ, ਤੋਂ ਜੋ ਹੁਣ ਜਵਾਬ ਐਨਐਸਏ ਵਧਾਉਣ ਦੇ ਲਈ ਹਾਈ ਕੋਰਟ ਦੇ ਵਿੱਚ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ ਤੇ ਕਿਹਾ ਗਿਆ ਕਿ ਸੀਐਮ ਮਾਨ ਦੀ ਜਾਨ ਨੂੰ ਖਤਰਾ ਹੈ ਅੰਮ੍ਰਿਤਪਾਲ ਤੋਂ, ਕਿਵੇਂ ਦੇਖਦੇ ਹੋ ਇਸ ਪੂਰੇ ਮੁੱਦੇ ਨੂੰ?
ਦੇਖੋ, ਮੈਂ ਇਸ ਬਾਰੇ ਜ਼ਿਆਦਾ ਮੈਨੂੰ ਨੌਲੇਜ ਨਹੀਂ। ਕਾਰਨ ਕੀ ਹੈ ਕਿ ਕੇਸ ਦੇ ਵਿੱਚ ਜਿਹੜਾ ਜਵਾਬ ਸਬਮਿਟ ਕੀਤਾ ਹਾਈ ਕੋਰਟ ਵਿੱਚ, ਉਹਦੀ ਕਾਪੀ ਅਜੇ ਤੱਕ ਸਾਡੇ ਕੋਲੇ, ਮੇਰੇ ਕੋਲੇ, ਮੈਂ ਪੜ੍ਹੀ ਨਹੀਂ। ਸੋ ਇਹੋ ਜਿਹੇ ਸੈਂਸਿਟਿਵ ਇਸ਼ੂ ਤੇ ਮੈਂ ਕੁਝ ਵੀ ਗੱਲ ਕਰਨਾ ਮੁਨਾਸਿਬ ਨਹੀਂ ਸਮਝਦਾ ਜਿੰਨਾ ਚਿਰ ਮੈਨੂੰ ਜਾਣਕਾਰੀ ਨਾ ਹੋਵੇ।
ਜੀ, ਤੇ ਉੱਥੇ ਜੇਕਰ ਬਾਦਲ ਜੀ ਮੈਂ ਗੱਲ ਕਰਾਂ ਤਾਂ ਰਾਜਦੇਵ ਖਾਲਸਾ ਜੀ ਨਾਲ ਹੁਣੀ ਗੱਲਬਾਤ ਹੋ ਕੇ ਹਟੀ ਹੈ। ਉਹਨਾਂ ਨੇ ਗੰਭੀਰ ਇਲਜ਼ਾਮ ਆਮ ਆਦਮੀ ਪਾਰਟੀ ਤੇ ਲਗਾਏ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਲਗਾਤਾਰ ਗੈਂਗਸਟਰਵਾਦ ਵੱਧਦਾ ਜਾ ਰਿਹਾ ਹੈ, ਪੰਜਾਬ ਸਰਕਾਰ ਹੀ ਪੰਜਾਬ ਦਾ ਮਾਹੌਲ ਖਰਾਬ ਕਰਵਾ ਰਹੀ ਹੈ, ਲਗਾਤਾਰ ਕੈਬਨਿਟ 'ਚ ਫੇਰ ਬਦਲ ਕੀਤੇ ਜਾ ਰਹੇ ਨੇ, ਇਹਨਾਂ ਦੇ ਮੰਤਰੀ ਕੰਮ ਨਹੀਂ ਕਰਦੇ, ਸੋ ਪੰਜਾਬ ਦਾ ਮਾਹੌਲ ਇਹ ਖਰਾਬ ਕਰ ਰਹੇ ਨੇ।
ਪਹਿਲਾਂ ਤਾਂ ਮੈਂ ਰਾਜਦੇਵ ਖਾਲਸਾ ਜੀ ਬੜੇ ਸਤਿਕਾਰਤ ਨੇ, ਐਮਪੀ ਵੀ ਰਹੇ ਨੇ ਔਰ ਵਕੀਲ ਵੀ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ। ਮੈਂ ਬੇਨਤੀ ਇਹ ਕਰਨਾ ਚਾਹੁੰਦਾ ਹੈ ਕਿ ਮੰਤਰੀਆਂ ਦੇ ਬਦਲਣ ਦਾ ਮਤਲਬ ਇਹ ਨਹੀਂ ਕਿ ਮੰਤਰੀ ਕੰਮ ਨਹੀਂ ਕਰ ਰਹੇ। ਸੀਐਮ ਜੇ ਆਪਣੀ ਟੀਮ ਦੇ ਵਿੱਚ ਆਪਣੇ ਐਮਐਲਏਜ਼ ਨੂੰ ਐਕਸਪੀਰੀਅੰਸ ਗਵਰਨੈਂਸ ਦੇਣਾ ਚਾਹੁੰਦਾ ਹੈ, ਇਹ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਪੁਰਾਣੇ ਐਮਐਲਏਆਂ 'ਚ ਕੋਈ, ਮੰਤਰੀਆਂ ਦੇ ਵਿੱਚ ਕੋਈ ਬਹੁਤ ਵੱਡੀ ਗਲਤੀ ਸੀ ਜਾਂ ਉਹਨਾਂ ਨੇ ਕੋਈ ਗੁਨਾਹ ਕਰਤਾ ਸੀ ਜਿਹਦੇ ਕਰਕੇ ਉਹਨਾਂ ਨੂੰ ਉਹ ਕੀਤਾ। ਇਹ ਤਾਂ ਹਰ ਮੁੱਖ ਮੰਤਰੀ ਦਾ ਪੈਰੋਗੇਟਿਵ ਹੁੰਦਾ ਹੈ ਕਿ ਮੈਂ ਆਪਣੀ ਟੀਮ ਵਿੱਚ ਕਿਸ ਨੂੰ ਰੱਖਣਾ, ਕਿਸ ਨੂੰ ਨਹੀਂ ਰੱਖਣਾ। ਤੇ ਦੂਸਰੀ ਗੱਲ ਇਹ ਹੈ ਕਿ ਜਿਹੜਾ ਉਹਨਾਂ ਨੇ ਲਾਅ ਐਂਡ ਆਰਡਰ ਤੇ ਜਾਂ ਦੂਸਰੇ ਕੋਈ ਸੰਵੇਦਨਸ਼ੀਲ ਮੁੱਦਿਆਂ ਤੇ ਜੇ ਭਾਈ ਸਾਹਿਬ ਨੇ ਕੋਈ ਗੱਲ ਕਹੀ ਹੈ ਤਾਂ ਅਸੀਂ ਬੜੇ ਅਦਬ ਨਾਲ ਉਹਦੇ ਤੇ ਗੌਰ ਕਰਾਂਗੇ। ਬਾਕੀ ਮੈਂ ਮਹਿਸੂਸ ਕਰਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਪੂਰੀ ਨਿਰੰਤਰਨ ਹੈ, ਬਹੁਤ ਅੱਛੇ ਅਫਸਰ ਲੱਗੇ ਹੋਏ ਨੇ, ਐਸਐਸਪੀ ਆਈਪੀਐਸ ਅਫਸਰ ਲਾਏ ਹੋਏ ਨੇ। ਔਰ ਦੇਖੋ, ਕ੍ਰਾਈਮ ਹੋਣਾ ਅੱਜ ਕੱਲ ਦੇ ਸਮੇਂ 'ਚ ਜਿਹੜਾ ਕ੍ਰਾਈਮ ਹੁੰਦਾ ਹੈ ਉਹਦੀ ਪਿਛਲੀਆਂ ਸਰਕਾਰਾਂ ਪੁਸ਼ਤ ਪਨਾਹੀ ਕਰਦੀਆਂ ਰਹੀਆਂ। ਉਹਨਾਂ ਜਿਹੜੇ ਦੋਸ਼ੀ ਹੁੰਦੇ ਸੀ ਪਿਛਲੀਆਂ ਸਰਕਾਰਾਂ ਉਹਨਾਂ ਨੂੰ ਸ਼ਰਨ ਦਿੰਦੀਆਂ ਸੀ। ਆਮ ਆਦਮੀ ਪਾਰਟੀ ਦੇ ਵਿੱਚ ਕੋਈ ਪਾਵਰ ਸੈਂਟਰ ਇਹੋ ਜਿਹਾ ਨਹੀਂ ਜਿਹਦੇ ਵਿੱਚ ਕਿਸੇ ਮੁਲਜ਼ਮ ਨੂੰ, ਕਿਸੇ ਗੁਨਾਹਗਾਰ ਨੂੰ ਬਖਸ਼ਣ ਲਈ ਕੋਈ ਵੀ ਮਿਨਿਸਟਰ, ਐਮਐਲਏ ਉਹਦੇ ਲਈ ਕੋਈ ਫਰਿਆਦ ਕਰੇ ਜਾਂ ਉਹਦੇ ਲਈ ਕੋਈ ਸਿਫਾਰਿਸ਼ ਕਰੇ, ਇਹੋ ਜਿਹੀ।
ਤਾਂ ਤੁਸੀਂ ਸੁਣਿਆ, ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਸਨ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਬੱਬੀ ਬਾਦਲ ਜੀ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ। ਸੋ ਉੱਥੇ ਹੁਣ ਜੇਕਰ ਇਸ ਪੂਰੇ ਮਾਮਲੇ ਦੇ ਉੱਤੇ ਇੱਕ ਵਾਰੀ ਫਿਰ ਤੋਂ ਝਾਤ ਮਾਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਜਵਾਬ ਹਾਈ ਕੋਰਟ ਦੇ ਵਿੱਚ ਦਰਜ ਕਰਵਾ ਦਿੱਤਾ ਗਿਆ ਹੈ। ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੇ ਉੱਤੇ ਲਾਏ ਗਏ ਐਨਐਸਏ ਦੇ ਵਿੱਚ ਕੀਤੇ ਗਏ ਵਾਧੇ ਨੂੰ ਲੈ ਕੇ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ, ਜਿਸ ਤੋਂ ਬਾਅਦ ਹਾਈ ਕੋਰਟ ਨੇ ਇਸ ਪੂਰੇ ਮਾਮਲੇ ਦੇ ਵਿੱਚ ਜਵਾਬ ਮੰਗਿਆ ਸੀ ਪੰਜਾਬ ਸਰਕਾਰ ਦੇ ਕੋਲੋਂ ਤੇ ਪੰਜਾਬ ਸਰਕਾਰ ਨੇ ਹੁਣ ਜਵਾਬ ਦਿੱਤਾ ਹੈ ਕਿ ਐਨਐਸਏ ਦੇ ਵਿੱਚ ਵਾਧਾ ਇਸ ਕਰਕੇ ਕੀਤਾ ਗਿਆ ਹੈ ਕਿਉਂਕਿ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਨ ਦਾ ਖਤਰਾ ਹੈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ ਕੀ ਰੁਖ ਅਖਤਿਆਰ ਕਰੇਗਾ ਜਾਂ ਫਿਰ ਜੇਕਰ ਗੱਲ ਕਰੀਏ ਅੰਮ੍ਰਿਤਪਾਲ ਦੇ ਪੱਖ ਦੀ, ਤਾਂ ਅੰਮ੍ਰਿਤਪਾਲ ਦੇ ਵਕੀਲ ਹੁਣ ਇਸ ਉੱਤੇ ਕੀ ਆਪਣਾ ਪੱਖ ਰੱਖਣਗੇ, ਇਸ ਦੇ ਲਈ ਹੁਣ ਤਿੰਨ ਅਕਤੂਬਰ ਤੱਕ ਦਾ ਜਿਹੜਾ ਇੰਤਜ਼ਾਰ ਉਹ ਕਰਨਾ ਪਏਗਾ, ਕਿਉਂਕਿ ਹੁਣ ਤਿੰਨ ਅਕਤੂਬਰ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਮੁੜ ਤੋਂ ਸੁਣਵਾਈ ਹੈ ਤੇ ਦੇਖਣਾ ਹੋਏਗਾ ਕਿ ਅੰਮ੍ਰਿਤਪਾਲ ਦੇ ਵਕੀਲ ਜਿਹੜਾ ਨੇ ਉਹ ਇਸ ਦੇ ਉੱਤੇ ਕੀ ਪ੍ਰਤੀਕਿਰਿਆ ਦਿੰਦੇ ਨੇ ਤੇ ਉਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਜਵਾਬ ਹੁੰਦਾ ਹੈ।